ਸਾਡਾ ਏਕਾ ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਧਰਮ ਦੀ ਰਾਜਨੀਤੀ ਬੰਦ ਕਰੋ! ਸਾਡਾ ਏਕਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਸ਼ਹੀਦ ਹੋਏ ਪਰਿਵਾਰਾਂ ਨੂੰ ਇਨਸਾਫ ਮਿਲੇ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਸ਼ਹੀਦ ਹੋਏ ਪਰਿਵਾਰਾਂ ਨੂੰ ਇਨਸਾਫ ਮਿਲੇ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਧਰਮ ਦੀ ਰਾਜਨੀਤੀ ਬੰਦ ਕਰੋ! ਧਰਮ ਦੀ ਰਾਜਨੀਤੀ ਬੰਦ ਕਰੋ! ਹਿੰਦੂ।
ਪਹਿਲਵਾਨ ਜੀ, ਅੱਜ ਹੀ ਸ਼ਰਧਾਂਜਲੀ ਦੇਣ ਪਹੁੰਚੇ ਹੋ, ਜਿਹੜੇ ਅਹ, ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦਿਲ ਨੂੰ ਝੰਜੋੜ ਕਰਨ ਵਾਲੀ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਬਹੁਤ ਦਿਲ ਨੂੰ ਠੇਸ ਪਹੁੰਚੀ ਜਦੋਂ ਪਤਾ ਲੱਗਿਆ ਵੀ ਐਦਾਂ ਪਰਿਵਾਰਾਂ, ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦਾ ਪਰਿਵਾਰਾਂ ਦੇ ਜੀਅ ਚਲੇ ਗਏ, ਉਹ ਕਦੇ ਵਾਪਸ ਨਹੀਂ ਆਉਣੇ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਇਹ ਪਹਿਲਗਾਮ 'ਚ, ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਬਹੁਤ ਹੀ ਬੁਰਾ, ਮਤਲਬ ਬਹੁਤ ਬਹੁਤ ਬੁਰੀ ਘਟਨਾ।
ਤੇ ਪਹਿਲਵਾਨ ਜੀ, ਅੱਜ ਤੁਸੀਂ ਆਪਣੇ ਲੈਵਲ ਤੇ ਤੁਹਾਡੇ ਕਾਂਗਰਸ ਕਾਰਜਕਰਤਾ ਨੇ, ਕੌਣ ਕੌਣ ਤੁਹਾਡੇ ਨਾਲ ਇਸ ਵੇਲੇ ਨੇ ਮੌਜੂਦ ਨੇ ਤੁਹਾਡੇ ਨਾਲ?
ਸਾਡੇ ਓਬੀਸੀ ਦੇ ਮੈਡਮ ਨੇ ਐਡਵੋਕੇਟ, ਤੇ ਹੋਰ ਸਾਰੇ ਪਿੰਡਾਂ ਦੇ ਇੱਥੋਂ ਲੋਕਲ ਮੋਹਤਬਰ ਸੱਜਣ ਨੇ, ਪੰਚ ਸਰਪੰਚ ਸਾਹਿਬਾਨ ਨੇ, ਤੇ ਇਲਾਕੇ ਦੇ ਨਾਮੀ ਸ਼ਖਸੀਅਤਾਂ ਨੇ, ਪ੍ਰਧਾਨ ਨੇ ਸਾਡੇ। ਬਹੁਤ ਮਤਲਬ ਸਾਡੇ ਇੱਕ ਬੋਲ ਤੇ ਖੜਨ ਵਾਲੇ, ਅੱਜ ਤਾਂ ਗੱਲ ਦੇਸ਼ ਦੀ ਸੀ ਤੇ ਇੱਕ ਬੋਲ ਤੇ ਆ ਕੇ ਸਾਡੇ ਨਾਲ ਖੜੇ ਨੇ।
ਪਹਿਲਵਾਨ ਜੀ, ਦੇਖਿਆ ਜਾਵੇ ਇੱਕ ਪਾਸੇ ਮੁਸਲਿਮ ਭਾਈਚਾਰੇ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉੱਥੋਂ ਕਹਿ ਰਹੇ ਕਿ ਚੱਲ ਜਾਓ ਤੁਸੀਂ, ਇਦਾਂ ਦੀ ਘਟਨਾ ਵਾਪਰੀ ਹੈ, ਪਰ ਤੁਹਾਡੇ ਨਾਲ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਾਰਾ ਇਕੱਠਾ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਸਾਰੇ ਇਕੱਠਾ ਰਹਿਣਾ ਚਾਹੁੰਦੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਾਈ ਭਾਈ। ਤਾਂ ਹੀ ਅੱਜ ਇਸ ਧਰਨੇ ਦਾ ਮੋਟਿਵ ਹੈ, ਰੋਸ ਪ੍ਰਦਰਸ਼ਨ ਦਾ ਮੋਟਿਵ ਹੈ। ਦੇਖੋ, ਅੱਜ ਹਿੰਦੂ ਵੀ ਆਇਆ, ਸਿੱਖ ਵੀ ਆਇਆ, ਮੁਸਲਮਾਨ ਵੀ ਤੁਹਾਡੇ ਸਾਹਮਣੇ ਖੜੇ ਆ। ਇਹ ਸਾ- ਸਾਡਾ ਭਾਈਚਾਰਕ ਸਾਂਝ ਹੈ ਜਿਹੜੀ, ਇਹ ਬਰਕਰਾਰ ਰਹਿਣੀ ਚਾਹੀਦੀ ਹੈ, ਕਿਉਂਕਿ ਪ- ਇੱਕ ਹੁਣ ਹਕੂਮਤਾਂ ਚਾਹੁੰਦੀਆਂ ਵੀ ਇਹ ਆਪਸ 'ਚ ਇਹਨਾਂ ਦਾ ਭਾਈਚਾਰਾ ਟੁੱਟੇ, ਜਿੱਦਾਂ ਹੁਣ ਹਿੰਦੂ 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 ਹੋ ਰਹੀ ਹੈ। ਇਸ ਕਰਕੇ ਉੱਥੇ ਆਦਿਲ, ਜਿਹੜਾ ਆਦਿਲ ਮੁੰਡਾ ਉੱਥੇ ਬਚਾਉਂਦਾ ਬਚਾਉਂਦਾ ਸ਼ਹੀਦ ਹੋਇਆ, ਉਹਦੇ ਬਾਰੇ ਕਿਸੇ ਨੇ ਹਾਲਾਂਕਿ ਗੱਲ ਨਹੀਂ ਕਰੀ, ਪਰ ਬਹੁਤ ਮਾੜੀ ਘਟਨਾ ਵਾਪਰੀ ਹੈ ਤੇ ਇੱਕ ਬਹੁਤ ਵੱਡੀ ਸੇਧ ਮਿਲੀ। ਸਰਕਾਰਾਂ ਆਪਣੀਆਂ ਗਲਤੀਆਂ ਛੁਪਾਉਂਦੀ ਹੈ ਤੇ ਉਹੀ ਗੱਲ ਧਰਮਾਂ ਤੇ ਲਿਆਉਂਦੀ ਹੈ।
ਤੇ ਪਹਿਲਵਾਨ ਜੀ, ਅ, ਗੱਲ ਕਰੀਏ ਆਪਾਂ ਸਿਕਿਉਰਿਟੀ ਦੀ, ਉੱਥੇ ਸਿਕਿਉਰਿਟੀ ਮੌਜੂਦ ਨਹੀਂ ਸੀਗੀ, ਜਦਕਿ ਇੰਟੈਲੀਜੈਂਸ ਵੱਲੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਫੋਟੋ ਦੇ ਦਿੱਤੀਆਂ ਗਈਆਂ ਕਿ ਆਹ ਬੰਦੇ ਸੀਗੇ ਮੌਜੂਦ। ਤੇ ਇੰਟੈਲੀਜੈਂਸ ਕਮੀ ਰਹੀ ਹੈ ਦੇਸ਼ ਦੀ, ਕੀ ਕਹਿ ਸਮਝਦੇ ਹੋ ਤੁਸੀਂ?
ਜਿਹੜੇ ਆંકੜੇ ਆ ਸਾਡੇ ਕੋਲ, ਸਵਾ ਦੋ ਘੰਟੇ ਦਾ ਤਾਂ ਉੱਥੇ ਪਾਕਿਸਤਾਨ ਦਾ ਰਸਤਾ ਤੇ ਡੇਢ ਘੰਟੇ ਤੱਕ ਕੋਈ ਵੀ ਸਹਾਇਤਾ ਨਹੀਂ ਉੱਥੇ ਪ੍ਰਵਾਨ ਹੋਈ।
ਹੂੰ
ਜਦੋਂ ਇਹ ਘਟਨਾ ਵਾਪਰੀ, ਉੱਥੇ ਦੇ ਜਿਹੜੇ ਨਾਗਰਿਕ ਸੀਗੇ, ਲੋਕ ਨਾਗਰਿਕ, ਉਹਨਾਂ ਨੇ ਬਹੁਤ ਵਿਚਾਰਿਆਂ ਨੇ ਮਦਦ ਕੀਤੀ, ਪਰ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਆਈ ਆਇਆ ਉੱਥੇ ਉਹਨਾਂ ਦੀ ਮਦਦ ਲਈ। ਇਸ ਕਰਕੇ ਵੀ ਬਹੁਤ ਨਿੰਦਣਯੋਗ, ਮੇਰੇ ਕੋਲ ਸ਼ਬਦ ਨਹੀਂ ਹੈ।
ਤੇ ਹਿੰਦੁਸਤਾਨ ਦੀ ਹਿੰਦੁਸਤਾਨ ਦੀ ਇੰਟੈਲੀਜੈਂਸ ਉੱਤੇ ਸਵਾਲੀਆ ਨਿਸ਼ਾਨ ਹੈਗਾ।
ਬਿਲਕੁਲ ਜੀ, ਇੰਟੈਲੀਜੈਂਸ ਨੇ ਇਹ ਪਹਿਲਾਂ ਅਹ, ਮਤਲਬ ਪਕੜ ਕਰਨੀ ਸੀ ਇਸ ਤੇ। ਹਾਲਾਂਕਿ ਇਹ ਇੱਕ ਬੰਦੇ ਦਰਿੰਦੇ ਆਜ਼ਾਦ ਘੁੰਮ ਰਹੇ ਹੈ, ਇੰਟੈਲੀਜੈਂਸ ਕਿੱਥੇ ਹੈ ਉੱਥੇ?
ਬਿਲਕੁਲ ਪਹਿਲਵਾਨ ਜੀ, ਸੈਂਟਰ ਗਵਰਨਮੈਂਟ ਨੇ ਪੰਜ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਆ, ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜ ਫੈਸਲਿਆਂ ਜਿਹੜਾ ਉਹਨਾਂ ਨੇ ਲਏ ਆ?
ਉਹ ਯੁੱਧ ਦੇ ਆਸਾਰ ਹੈ ਜੀ। ਪਾਕਿਸਤਾਨ ਨੇ ਵੀ ਆਪਣਾ ਪੱਲਾ ਝਾੜਤਾ ਅੱਜ, ਉਹਨਾਂ ਨੇ ਕਹਿਤਾ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਪਾਣੀ ਬੰਦ ਹੁੰਦਾ, ਉਹਨਾਂ ਨਾਲ ਵੀ ਕੋਈ ਸ਼ਰਤਾਂ ਨੇ, ਤੇ ਇਸ ਕਰਕੇ ਜੇ ਕੋਈ ਯੁੱਧ ਦੀ ਸਥਿਤੀ ਬਣਦੀ ਹੈ, ਮੈਂ ਕਹੂੰਗਾ ਵੀ ਉਹਦੇ 'ਚ ਵੀ ਆਮ ਇਨਸਾਨਾਂ ਦੀ ਉਹ ਅ, ਆਮ ਇਨਸਾਨਾਂ ਦਾ ਹੀ ਨੁਕਸਾਨ ਹੋਣਾ, ਉਹਨਾਂ ਨੇ ਅ, ਮ- ਅ,
ਕਿਉਂਕਿ ਦੋ ਵਿਦੇਸ਼ੀ ਮੁਲਕ ਬਹੁਤ ਲੰਬੇ ਟਾਈਮ ਤੋਂ ਲੜ ਰਹੇ ਨੇ, ਉਹਨਾਂ ਦੀ ਲੜਾਈ, ਹਾਲਾਂਕਿ ਇੱਕ ਤਾਕਤਵਰ ਮੁਲਕ ਨੇ ਇਹ ਦੇਖਿਆ ਵੀ ਛੋਟਾ ਦੇਸ਼ ਹੈ, ਆਪਾਂ ਮਾਰ ਲਵਾਂਗੇ, ਪਰ ਉਹ ਕਿਤੇ ਨਾ ਕਿਤੇ ਦੂਜੇ ਪੜੋਸੀਆਂ ਦੀ ਤਾਕਤ ਮਿਲਣ ਕਰਕੇ ਉਹ ਨਹੀਂ ਹੋਇਆ।
ਉਹ ਕੋਈ ਵੀ ਤੁਸੀਂ ਇੱਕ ਇਨਸਾਨ ਤੇ ਲਾ ਲਓ, ਜੇ ਬੰਦਾ ਤਕੜਾ, ਜੇ ਚਾਰ ਮਾਰੂਗਾ ਦੋ ਤਾਂ ਬੋਦਾ ਵੀ ਮਾਰੂਗਾ, ਮਾੜਾ ਵੀ ਮਾਰੂਗਾ ਦੋ ਤਾਂ।
ਜੀ,
ਇਸ ਕਰਕੇ ਆਪਾਂ ਮਾੜਾ ਨਾ ਸਮਝ।
ਯੁੱਧ ਯੁੱਧ ਸਹੀ ਸਹੀ ਹੱਲ ਨਹੀਂ ਹੈ ਇਸ ਚੀਜ਼ ਦਾ।
ਨਹੀਂ ਜੀ ਨਹੀਂ, ਬਿਲਕੁਲ ਹੱਲ ਨਹੀਂ। ਫਿਰ ਫਿਰ ਫਰਕ ਕੀ ਰਹਿ ਗਿਆ? ਇਹ ਯੁੱਧ ਲੱਗਦਾ।
ਕਿ ਕਿਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ, ਕਿਸ ਤਰ੍ਹਾਂ ਤੁਸੀਂ ਸੋਚਦੇ ਹੋ ਕਿ ਉੱਪਰ
ਇਨਸਾਫ ਤਾਂ ਜਿਨ੍ਹਾਂ ਨੇ ਇਹ ਘਟਨਾ ਕੀਤੀ ਜਾਂ ਜਿਨ੍ਹਾਂ ਨੇ ਇਹ ਮਾੜੀ ਨੀਤੀ ਅ, ਉਹ ਕਰਿਆ ਅੱਤਵਾਦੀ ਦੇ ਖਿਲਾਫ, ਆਪਾਂ ਨੂੰ ਕੋਈ ਚੰਗੀ ਅ, ਅ, ਤਹਿਤ ਬਣਾ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ, ਨਾ ਕਿ ਆਪਾਂ ਆਮ ਜਨਤਾ ਨੂੰ ਟਾਰਗੇਟ ਕਰੀਏ।
ਠੀਕ।
ਤੇ ਕਈ ਲੋਕ ਇਹ ਵੀ ਕਹਿ ਰਹੇ ਕਿ ਜਦੋਂ ਜਦ ਜਦ ਭਾਜਪਾ ਸਰਕਾਰ ਚ ਆਈ ਹੈ, ਇਹ ਸਾਰੇ ਇਸ ਤਰ੍ਹਾਂ ਦੇ ਅਟੈਕ, ਆਤੰਕੀ ਹਮਲੇ ਹੁੰਦੇ ਰਹੇ ਆ।
ਬਿਲਕੁਲ ਜੀ, ਇਹ ਪਿਛਲੀਆਂ ਆਵਾਜ਼ਾਂ ਨੇ, ਇਹ ਬਹੁਤ ਦੇਰ ਤੋਂ ਆਵਾਜ਼ਾਂ ਉੱਠ ਰਹੀਆਂ ਨੇ। ਜਦੋਂ ਪੁਲਵਾਮਾ ਹੋਇਆ ਸੀ ਉਦੋਂ ਵੀ ਇਹੀ ਆਵਾਜ਼ ਸੀਗੀ। ਹੁਣ ਇੱਕ ਇੱਕ ਤੁਸੀਂ ਆਪ ਲਾ ਲਓ ਵੀ ਡੇਢ ਘੰਟੇ ਕੋਈ ਉੱਥੇ ਸਹਾਇਤਾ ਨਹੀਂ ਪਹੁੰਚਣੀ, ਤੇ ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ।
ਤੁਸੀਂ ਇੱਕ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ, ਸੈਂਟਰ ਗਵਰਨਮੈਂਟ ਜੋ ਵੀ ਫੈਸਲਾ ਲੈਂਦੀ ਹੈ ਪਾਕਿਸਤਾਨ ਦੇ ਅਗੇਂਸਟ, ਕਿਆ ਤੁਹਾਡੀ ਸਰਕਾਰ ਜਾਂ ਤੁਹਾਡੀ ਆਪਣੀ ਗਵਰਨਮੈਂਟ ਜਾਂ ਆਪਣੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਨੇ, ਸੈਂਟਰ ਗਵਰਨਮੈਂਟ ਨਾਲ ਸੁਰ ਮਿਲਾਓਗੇ ਉਹਨਾਂ ਨੂੰ ਕਹੋਗੇ?
ਨਹੀਂ ਜੀ ਨਹੀਂ, ਦੇਖੋ ਜੇ ਜੇ ਫੈਸਲੇ ਸਹੀ ਹੋਣ ਤਾਂ ਸਹੀ ਚੱਲਾਂਗੇ, ਜੇ ਫੈਸਲਾ ਲੋਕ ਹਿੱਤ 'ਚ ਹੋਵੇ ਤਾਂ ਨਾਲ ਚੱਲਾਂਗੇ, ਲੋ- ਜੇ ਲੋਕਾਂ ਦੇ ਜਨਤਾ ਦੇ ਖਿਲਾਫ ਹੋਇਆ ਤਾਂ ਅਸੀਂ ਨਾਲ ਨਹੀਂ ਚੱਲਾਂਗੇ।
ਤੇ ਆ
ਤੇ ਕੀ ਕਹਿਣਾ ਚਾਹੋਗੇ?
ਮੈਂ ਚਰਨਜੀਤ ਨੂਰ, ਐਨਜੀਓ ਸੋਸ਼ਲ ਵਰਕਰ ਹਾਂ, ਕਾਂਗਰਸ ਵਰਕਰ ਹਾਂ ਇੱਕ ਛੋਟੀ ਜੀ, ਤੇ ਆਪਣੇ ਵੀਰਾਂ ਦਾ, ਆਪਣੇ ਨੌਜਵਾਨ ਯੂਥ ਦਾ, ਆਪਣੇ ਮੁਸਲਿਮ ਭਾਈਚਾਰੇ ਦਾ, ਸਿੱਖ ਦਾ, ਇੱਕ ਕੌਮ ਨੂੰ ਸੰਦੇਸ਼ ਹੈ, ਅਸੀਂ ਸਾਰੇ ਹੀ ਇੱਕ ਹਾਂ। ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਅਮਰਜੀਤ ਭਰਾ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਇੱਕ ਬੋਲ ਤੇ ਅਸੀਂ ਇੱਥੇ ਪਹੁੰਚੇ ਹਾਂ। ਤੇ ਇਸ ਕਰਕੇ ਕਿਉਂਕਿ ਜੇ ਇਹਨਾਂ ਦੇ ਦਿਲ 'ਚ ਇੱਕ ਦਰਦ ਹੈ, ਅਹ ਨੌਜਵਾਨਾਂ ਦੇ ਦਿਲਾਂ 'ਚ ਦਰਦ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਜਗ੍ਹਾ ਇਕੱਠੇ ਹਾਂ ਅੱਜ।
ਮੈਮ, ਜਿੱਥੇ ਦਰਦ ਹੈਗਾ ਉੱਥੇ ਡਰ ਵੀ ਹੈਗਾ। ਇਸ ਤਰ੍ਹਾਂ ਦੇ ਮਾਹੌਲ ਨੂੰ ਆਪਾਂ ਕਦੋਂ ਤੱਕ ਇਹਨੂੰ ਸਾਰਾਂਗੇ? ਕੀ ਲੱਗਦਾ ਹੈਗਾ ਕਿ ਸਰਕਾਰਾਂ ਨੂੰ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ?
ਬਿਲਕੁਲ, ਸਰਕਾਰਾਂ ਜਿਹੜੀਆਂ ਮੈਨੂੰ ਲੱਗਦਾ ਇੰਟੈਲੀਜੈਂਸੀ ਇਹਨਾਂ ਦੀਆਂ ਬਿਲਕੁਲ ਫੇਲ ਨੇ, ਖੁਫੀਆ ਏਜੰਸੀਆਂ ਫੇਲ ਨੇ ਕਿ ਇਹਨਾਂ ਨੂੰ ਇੰਨਾ ਪਤਾ ਨਹੀਂ ਲੱਗਾ ਵੀ ਐਡੀ ਬੜੀ ਪਹਿਲਗਾਮਾਂ 'ਚ ਘਟਨਾ ਘਟੀ ਹੈ। ਤਾਂ ਕਿਸੇ ਤਰ੍ਹਾਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਸਰਕਾਰਾਂ ਨੇ ਆਪਣੇ ਦਾਅ ਪੇਚ ਖੇਡ ਰਹੀਆਂ ਨੇ, ਟਾਰਗੇਟ ਬਣਾਇਆ ਜਾਂਦਾ ਆਮ ਬੰਦਿਆਂ ਨੂੰ, ਜਦਕਿ ਇੱਥੇ ਆਤੰਕਵਾਦੀ ਖਤਮ ਕਰਨ ਦੀ ਬਜਾਏ ਇਹ ਆਮ ਬੰਦਿਆਂ ਨੂੰ ਹੀ ਖਤਮ ਕਰਨ ਤੇ ਲੱਗੇ ਨੇ।
ਤੇ ਆਰਟੀਕਲ ਤਿੰਨ ਸੌ ਸੱਤਰ ਹਟਾਇਆ ਗਿਆ, ਉਸ ਤੋਂ ਬਾਅਦ ਇਹ ਬਹੁਤ ਵੱਡੀ ਘਟਨਾ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ?
ਬਿਲਕੁਲ ਜੀ, ਇਹ ਤੁਸੀਂ ਦੇਖ ਹੀ ਰਹੇ ਹੋ, ਸਭ ਯੁੱਧ ਦੇ ਹਿਸਾਰ ਪੈਦਾ ਕਰ ਰਹੇ ਨੇ, ਕਿਤੇ ਨਾ ਕਿਤੇ ਡਰ ਪੈਦਾ ਕਰ ਰਹੇ ਨੇ ਆਮ ਜਨਤਾ ਦੇ ਵਿੱਚ। ਪਰ ਮੈਨੂੰ ਲੱਗਦਾ ਕਿ ਮੇਰੇ ਭਾਈਆਂ ਨੂੰ, ਵੀਰਾਂ ਨੂੰ ਜਾਂ ਆਮ ਮੇਰੀਆਂ ਭੈਣਾਂ ਨੂੰ ਸਮਝ ਜਾਣਾ ਚਾਹੀਦਾ ਵੀ ਅਸੀਂ ਸਾਰਾ ਭਾਈਚਾਰਾ ਇੱਕ ਹੈ, ਇੱਕ ਹੀ ਰਵਾਂਗੇ।
ਇਹਦੀ ਭ- ਇਹਦੀ ਜਿਹੜੀ ਭਰਪਾਈ ਹੈ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਕਿਉਂਕਿ ਬਹੁਤ ਵੱਡਾ ਨੁਕਸਾਨ ਹੈ। ਤੁਸੀਂ ਕੀ ਦੇਖਦੇ ਹੋ, ਕਿਸ ਤਰ੍ਹਾਂ ਦਾ ਮਤਲਬ ਇਹਦਾ ਨੁਕਸਾਨ ਦੀ ਭਰਪਾਈ ਕਿਵੇਂ ਹੋ ਸਕਦੀ ਹੈ?
ਦੇਖੋ ਜੀ, ਇਸ ਨੁਕਸਾਨ ਦੀ ਕੋਈ ਭਰਪਾਈ ਨਹੀਂ ਹੋਣ ਜਾਣੀ। ਜਿਸ ਲੜਕੀ ਦਾ ਚਾਰ ਦਿਨ ਵਿਆਹ ਨੂੰ ਹੋਏ ਸੀ, ਉਹ ਤੜਫ ਰਹੀ ਹੈ, ਬੰਦਾ ਉੱਥੇ ਕੋਈ ਨਹੀਂ ਪਹੁੰਚਿਆ। ਹੁਣ ਜੋ ਮਰਜ਼ੀ ਏਜੰਸੀਆਂ ਕਰਨ, ਜੋ ਮਰਜ਼ੀ ਸਰਕਾਰਾਂ ਕਰੀ ਜਾਣ, ਜੋ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਆਣਾ। ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਦਾ ਬੱਚਾ ਕਦੇ ਵਾਪਸ ਆ ਜਾਏਗਾ, ਜਿਨ੍ਹਾਂ ਦੀ ਭਰਪਾਈ ਕਦੇ ਕਦੇ ਵੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ। ਪਰ ਇਹ ਹੈ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਜਿਹੜਾ ਅਗਲਾ ਕਦਮ ਹੈ, ਇਹ ਸਰਕਾਰਾਂ ਦਾ, ਇੰਟੈਲੀਜੈਂਸੀਆਂ ਦਾ ਇੰਨਾ ਵਧੀਆ ਹੋਵੇ ਕਿ ਜਿਹੜਾ ਵੀ ਹੁਣ ਘੁੰਮਣ ਜਾਣ ਲੱਗੇ ਵੀ ਇੱਕ ਡਰ ਪੈਦਾ ਹੋ ਗਿਆ, ਉਹ ਘੁੰਮਣ ਵੀ ਨਹੀਂ ਜਾ ਸਕਦੇ, ਬੱਚੇ ਬਾਹਰੋਂ ਨਿਕਲਣ ਤੇ ਵੀ ਡਰਨਗੇ। ਇਹ ਸਰਕਾਰਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਅਮਨ ਸ਼ਾਂਤੀ ਪੈਦਾ ਕਰਨ ਅਤੇ ਸੈਂਟਰਾਂ ਨੂੰ ਵੀ ਚਾਹੀਦਾ ਆਪਣੀਆਂ ਏਜੰਸੀਆਂ ਇੰਨੀਆਂ ਤਾਕਤਵਰ ਬਣਾਉਣ ਕਿ ਉਹਨਾਂ ਨੂੰ ਪਤਾ ਹੋਵੇ ਕਿ ਕੀ ਹੋਣ ਜਾ ਰਿਹਾ, ਸਾਡੇ ਬੰਦੇ ਸੇਫ ਹੈ।
ਪਹਿਲਵਾਨ ਜੀ, ਪਹਿਲਵਾਨ।